ਜਲੰਧਰ ਦੇ ਦੁਆਬਾ ਕਾਲਜ ਵਿਖੇ ਸਵੇਰੇ 8 ਵਜੇ ਤੋਂ ਲਗਾਤਾਰ ਜਿਹੜੀ ਹੈ ਕਿ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਇਸ ਟਾਈਮ ਸਾਡੇ ਨਾਲ ਵਧੇਰੀ ਜਾਣਕਾਰੀ ਸਾਂਝੀ ਕਰਨ ਲਈ ਮੌਜੂਦ ਨੇ SDM 1 Jalandhar ਰਣਦੀਪ ਸਿੰਘ ਹੋਣੀ। ਉਹਨਾਂ ਤੋਂ ਅਸੀਂ ਗੱਲਬਾਤ ਕਰਦੇ ਹਾਂ। ਸਰ, ਉਹ ਤਕਰੀਬਨ ਤਕਰੀਬਨ ਅੱਧਾ ਦਿਨ ਬੀਤ ਗਿਆ ਹੋਇਆ, 8 ਵਜੇ ਤੋਂ ਗਿਣਤੀ ਸ਼ੁਰੂ ਹੈ। ਸਰ, ਹੁਣ ਤੱਕ ਸਰ ਕੀ ਰੁਝਾਨ ਨੇ ਔਰ ਕਿਸ ਤਰ੍ਹਾਂ ਕੋਈ ਡਿਕਲੇਅਰ ਵੀ ਹੋਇਆ ਸਰ?
ਨਹੀਂ, ਡਿਕਲੇਅਰ ਸਾਡਾ ਹਜੇ ਨਹੀਂ ਹੋਇਆ, ਬਟ ਇੱਦਾਂ ਕਿ ਜਿੱਦਾਂ ਅਲੱਗ-ਅਲੱਗ ਜ਼ਿਲ੍ਹਾ ਪਰਿਸ਼ਦ ਅਤੇ ਅਲੱਗ-ਅਲੱਗ ਪੰਚਾਇਤ ਸਮਿਤੀਆਂ ਚੱਲ ਰਹੀਆਂ, ਇਸ ਲਈ ਜਿਹੜਾ ਰੁਝਾਨ ਉਹ ਹਰ ਇੱਕ ਦਾ ਅਲੱਗ-ਅਲੱਗ ਹੈਗਾ। ਤੋ ਇਸ ਲਈ ਜਿਹੜਾ ਜਿੱਦਾਂ ਕਿ ਜੇ ਲਗਾਈਏ ਅਸੀਂ ਤਾਂ ਜਮਸ਼ੇਰ ਜਿਹੜਾ ਹੈਗਾ, ਉਹਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੀ ਮੈਂ ਗੱਲ ਕਰ ਰਿਹਾ, ਜੋ ਸਾਡੇ ਇੱਥੇ ਉਸ 'ਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਤੇ ਜੰਡਿਆਲਾ ਵਿੱਚ I think Congress ਹਜੇ ਅੱਗੇ ਚੱਲ ਰਹੀ। ਬਟ ਇਹ ਜਿਹੜਾ ਹੈਗਾ ਸਾਡਾ ਫਾਈਨਲ ਥੋੜ੍ਹੀ ਦੇਰ ਤੱਕ ਪੰਚਾਇਤ ਸਮਿਤੀ ਦਾ ਅਨਾਉਂਸ ਹੋਣੇ ਸ਼ੁਰੂ ਹੋ ਜਾਣਗੇ ਹੁਣੀ, I think ਅੱਧੇ ਘੰਟੇ ਘੰਟੇ ਤੱਕ ਉਹਨਾਂ ਦਾ ਸਾਡਾ ਫਾਈਨਲ ਜਿਹੜਾ, ਜਿੱਦਾਂ ਉਹਦੇ ਪੰਜ ਜ਼ੋਨ ਪੰਜ ਬੂਥ ਹੈਗੇ, ਉਹਦੀ ਕਾਊਂਟਿੰਗ ਜਿੱਦਾਂ ਮੁਕੰਮਲ ਹੁੰਦੀ ਹੈ, ਉਹ ਫਾਈਨਲ ਡਿਕਲੇਅਰ ਹੋ ਜਾਂਦਾ।
ਸਰ, ਇਹ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਤੇ ਆਪ ਚੱਲ ਰਹੇ ਸਰ, ਕਿਹੜੇ ਕਿਹੜੇ ਏਰੀਆਜ਼ ਦਾ ਰੁਝਾਨ ਹੈ, ਥੋੜਾ ਸਰ ਇਹ ਵੀ ਕਲੀਅਰ।
ਨਹੀਂ, ਉਹ ਰੁਝਾਨ ਮੈਂ ਦੱਸ ਰਿਹਾ ਕਿ ਹਰ ਇੱਕ ਦਾ ਨਾ ਅਲੱਗ-ਅਲੱਗ ਜਿੱਦਾਂ ਹੈਗਾ, ਜਿੱਦਾਂ ਅਲੱਗ-ਅਲੱਗ ਬੂਥ ਹੈਗੇ ਆ ਤੇ ਅਲੱਗ-ਅਲੱਗ ਸਾਡੇ ਸਾਈਮਲਟੇਨੀਅਸ ਕਾਊਂਟਿੰਗ ਚੱਲ ਰਹੀ ਹੈ।
ਓਵਰਆਲ Jalandhar East ਦੇ ਵਿੱਚ?
ਓਵਰਆਲ Jalandhar East 'ਚ ਹਰ ਇੱਕ ਦਾ ਪੈਰਲਲ ਚੱਲ ਰਿਹਾ ਹੈਗਾ, ਇਸ ਲਈ ਹਰ ਇੱਕ ਟੇਬਲ ਤੇ ਅਲੱਗ-ਅਲੱਗ ਰੁਝਾਨ ਹੈ ਉਹ, ਇਸ ਲਈ ਇੱਕ ਰੁਝਾਨ ਦੱਸਣਾ ਮਤਲਬ ਇਸ ਵੇਲੇ ਉਹ ਪੋਸੀਬਲ ਨਹੀਂ। ਥੋੜ੍ਹੀ ਦੇਰ ਤੱਕ ਫਾਈਨਲ ਰਿਜ਼ਲਟਸ ਵੀ ਆਉਣੇ ਸ਼ੁਰੂ
ਸਰ, ਹੁਣ ਤੱਕ ਕਿੰਨੇ ਕੁ ਰਾਊਂਡ ਹੋ ਚੁੱਕੇ ਨੇ ਔਰ ਕਿੰਨੇ ਕੁ ਰਹਿ ਗਏ?
ਸਾਡੇ ਚਾਰ ਰਾਊਂਡ ਹੋ ਗਏ ਨੇ ਜੀ ਤੇ ਟੋਟਲ 13 ਰਾਊਂਡ ਨੇ, ਮਤਲਬ 12ਵੇਂ ਰਾਊਂਡ ਤੋਂ ਬਾਅਦ ਤਾਂ 13ਵਾਂ ਰਾਊਂਡ ਤਾਂ ਸਿਰਫ ਤਿੰਨ ਚਾਰ ਟੇਬਲ ਹੀ ਹੈ, ਤਾਂ ਸਾਡੇ ਉਸ ਤੋਂ ਚਾਰ ਰਾਊਂਡ ਪੂਰੇ ਹੋ ਚੁੱਕੇ।
ਸਰ, ਉਹ ਮੁਕੰਮਲ ਕਦ ਤੱਕ ਹੋ ਸਕਦਾ ਹੈ?
ਸਾਰੀ ਜਿਹੜੀ ਪ੍ਰਕਿਰਿਆ ਮੁਕੰਮਲ ਹੋਣ ਨੂੰ I think ਅਗਲੇ 4-5 ਘੰਟੇ 'ਚ ਹੋ ਜਾਏਗੀ।
ਸਰ, ਓਵਰਆਲ ਸਰ ਕਿਸ ਤਰ੍ਹਾਂ ਦੀ ਸਥਿਤੀ ਚੱਲ ਰਹੀ ਹੈ, ਸ਼ਾਂਤੀ?
ਔਰ ਓਵਰਆਲ ਜੀ ਸਾਰਾ ਬਹੁਤ ਪੀਸਫੁਲ ਹੈ, ਸਾਰੇ ਕੈਂਡੀਡੇਟ, ਸਾਰੇ ਕਾਊਂਟਿੰਗ ਏਜੰਟਸ ਅੰਦਰ, ਸਾਰਿਆਂ ਦੀ ਤਸੱਲੀ ਦੇ ਨਾਲ ਹੀ ਕਾਊਂਟਿੰਗ ਚੱਲ ਰਹੀ ਹੈ।
ਸੋ ਇਹ ਸਨ SDM ਰਣਦੀਪ ਸਿੰਘ ਹੁਣੀ, ਜਿਨ੍ਹਾਂ ਨੇ ਬਖੂਬੀ ਦੱਸਿਆ ਹੈ ਕਿ ਹੁਣ ਤੱਕ ਜਿਹੜਾ ਹੈ ਕਿ ਰੁਝਾਨ ਜਿਹੜਾ ਹੈ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਕਿ ਅੱਗੇ ਚੱਲ ਰਹੀ ਹੈ। ਜਿਸ ਜਿਸ ਤਰ੍ਹਾਂ ਇਹ ਗਿਣਤੀ ਮੁਕੰਮਲ ਹੋਏਗੀ, ਵੇਖਣਾ ਇਹ ਹੋਵੇਗਾ ਕਿ ਅਖੀਰ ਦੇ ਵਿੱਚ ਜਿਹੜੀ ਹੈ ਕਿ ਜਨਤਾ ਕਿਸ ਪਾਰਟੀ ਤੇ ਆਪਣਾ ਵਿਸ਼ਵਾਸ ਪ੍ਰਗਟ ਕੀਤਾ। ਔਰ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਜਿਹੜਾ ਹੈ ਕਿ ਜਿਸ ਤਰ੍ਹਾਂ ਕਿ SDM ਰਣਦੀਪ ਸਿੰਘ ਹੋਣਾਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ Jalandhar East. ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ ਚਿਰਾਗ ਸ਼ਰਮਾ, Ajit WebTV, Jalandhar.